ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਵੀਡੀਓ ਨੂੰ ਸਕਿਪ ਕਰਨ ਤੋਂ ਪਹਿਲਾਂ ਨਾ ਤੁਹਾਨੂੰ ਮੈਂ ਗੱਲ ਕਹਿਣੀ ਚਾਹੁੰਦਾ ਹਾਂ ਕਿ ਵੀਡੀਓ ਦੇਖਿਓ ਜ਼ਰੂਰ, ਕਿਉਂਕਿ ਹੋ ਸਕਦਾ ਤੁਹਾਡੇ ਕੰਮ ਦੀ ਵੀਡੀਓ ਹੋਵੇ, ਕਿਉਂਕਿ ਜੋ ਗਲਤੀ ਮੈਂ ਕੀਤੀ ਹੈ ਮੈਂ ਨਹੀਂ ਚਾਹੁੰਦਾ ਤੁਸੀਂ ਵੀ ਕਰੋ। ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ YouTube ਦੇ ਉੱਪਰ ਕੰਮ ਕਰ ਰਹੇ ਆ, YouTube ਤੇ ਵੀਡੀਓ ਬਣਾ ਰਹੇ ਆ। ਇਹ ਵੀਡੀਓ ਉਹਨਾਂ ਵਾਸਤੇ ਆ ਜਿਹਨਾਂ ਦੇ ਚੈਨਲ ਹਜੇ ਮੋਨੋਟਾਈਜ਼ ਨਹੀਂ ਹੋਏ ਜਾਂ ਸੋਚਦੇ ਆ ਵੀ ਅਸੀਂ ਆਪਣੇ ਚੈਨਲ ਮੋਨੋਟਾਈਜ਼ ਕਰਵਾਉਣਾ। ਤੇ ਜੋ ਗਲਤੀ ਮੈਂ ਕੀਤੀ ਆ ਉਹ ਗਲਤੀ ਤੁਸੀਂ ਨਾ ਕਰਿਓ, ਕਿਉਂਕਿ ਮੇਰਾ ਆਹ ਵਾਲਾ ਚੈਨਲ ਜਿਹਤੇ ਲਾਈਵ ਇਸ ਟਾਈਮ ਚੱਲ ਰਿਹਾ ਇਹ ਜ਼ੀਰੋ ਹੋ ਚੁੱਕਿਆ, ਖਤਮ ਹੋ ਚੁੱਕਿਆ। ਮੈਂ ਫਿਰ ਵੀ ਇੱਥੇ ਲਾਈਵ ਕਰ ਰਿਹਾ, ਸੋਚ ਰਿਹਾ ਆ ਵੀ ਸ਼ਾਇਦ ਚੱਲ ਜਾਏ, ਪਰ ਲੱਗਦਾ ਨਹੀਂ ਚੱਲੂਗਾ। ਤੇ ਬਾਕੀ ਮਿਹਨਤ ਕਰ ਰਹੇ ਆ, ਦੇਖਦੇ ਆ ਕੀ ਹੁੰਦਾ ਆ। ਤੇ ਕਿਉਂਕਿ ਮੈਂ ਕਾਫੀ ਸਮਾਂ ਹੋ ਗਿਆ ਹੁਣ ਇਸ ਚੈਨਲ ਤੇ ਕੋਈ ਵੀਡੀਓ ਨਹੀਂ ਅਪਲੋਡ ਕੀਤੀ, ਤੇ ਅੱਜ ਇਦਾਂ ਹੀ ਸੈਰ ਕਰਨ ਨਿਕਲਿਆ ਸੀਗਾ ਤੇ ਸੋਚਦੇ ਤੁਰਿਆ ਜਾਂਦਾ ਸੀਗਾ, ਉਹਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਮੈਂ ਜੋ ਗਲਤੀ ਕੀਤੀ ਆ, ਹੋ ਸਕਦਾ ਤੁਸੀਂ ਵੀ ਸੋਚਦੇ ਹੋਵੋਗੇ ਤੁਸੀਂ ਇਹ ਗਲਤੀ ਕਰੋ ਜਾਂ ਨਾ ਕਰੋ। ਤੇ ਮੈਂ ਸੋਚਿਆ ਚਲੋ ਲਾਈਵ ਕਰ ਦਿੰਦੇ ਆ ਵੀ ਕਿਸੇ ਦਾ ਭਲਾ ਹੋ ਜਾਏ, ਵੀ ਜੋ ਮੈਂ ਕੀਤਾ ਤੁਸੀਂ ਨਾ ਕਰਿਓ। ਕਹਿਣਾ ਮੈਂ ਕੀ ਚਾਹੁੰਦਾ ਆ ਵੀ ਜਦੋਂ ਵੀ ਤੁਸੀਂ YouTube ਦੇ ਉੱਪਰ ਵੀਡੀਓ ਬਣਾਉਂਦੇ ਆ ਜਾਂ ਤੁਸੀਂ YouTube ਦੇ ਉੱਤੇ ਕੰਮ ਕਰ ਰਹੇ ਆ, ਸ਼ਾਰਟਸ ਪਾ ਰਹੇ ਆ ਜਾਂ ਲੌਂਗ ਵੀਡੀਓ ਪਾ ਰਹੇ ਆ, ਤਾਂ ਇੱਕ ਗੱਲ ਦਾ ਧਿਆਨ ਰੱਖਿਓ, ਕਦੇ ਵੀ ਕਿਸੇ ਦੀ ਵੀਡੀਓ ਨਾ ਪਾਇਓ, ਕਦੇ ਵੀ ਕਿਸੇ ਦੀ ਵੀਡੀਓ ਨਾ ਪਾਇਓ, ਨਾ ਕੋਈ ਮਿਊਜ਼ਿਕ ਯੂਜ਼ ਕਰਿਓ। ਫ੍ਰੀ ਕਾਪੀਰਾਈਟ ਮਿਊਜ਼ਿਕ YouTube ਦੇ ਉੱਪਰੋਂ ਮਿਲ ਜਾਂਦਾ ਆ, ਤੁਸੀਂ ਕਰਨਾ ਆ ਤਾਂ ਉਹ ਯੂਜ਼ ਕਰ ਲਿਓ ਸਹੀ ਤਰੀਕੇ ਨਾਲ ਲੱਭ ਕੇ। ਕਿਸੇ ਦਾ ਕੋਈ ਮਿਊਜ਼ਿਕ ਨਾ ਯੂਜ਼ ਕਰਿਓ, ਕਿਸੇ ਦੀ ਕੋਈ ਵੀਡੀਓ ਦਾ ਕਲਿੱਪ, ਫੋਟੋ ਕੁਝ ਨਾ ਯੂਜ਼ ਕਰਿਓ, ਕਿਉਂਕਿ ਮੇਰਾ ਚੈਨਲ ਮੋਨੋਟਾਈਜ਼ ਹੋਇਆ ਸੀਗਾ ਇਹ, ਤੇ YouTube ਨੇ ਛੇ ਕੁ ਮਹੀਨੇ ਬਾਅਦ ਇਹ ਚੈਨਲ ਨੂੰ ਜ਼ੀਰੋ ਕਰ ਦਿੱਤਾ, Reused Content ਦਾ ਇਸ਼ੂ ਪਾ ਦਿੱਤਾ ਇਹਦੇ ਤੇ ਵੀ ਤੁਸੀਂ ਕਿਸੇ ਦਾ ਕੰਟੈਂਟ ਯੂਜ਼ ਕੀਤਾ। ਹਾਲਾਂਕਿ ਸਾਰੀਆਂ ਵੀਡੀਓ ਮੇਰੀਆਂ ਆਪਣੀਆਂ ਸੀ, ਮੈਂ ਆਪ ਹੀ ਹੀ ਇਸੇ ਤਰ੍ਹਾਂ ਬੋਲ ਕੇ ਵੀਡੀਓ ਬਣਾਉਂਦਾ ਸੀਗਾ, ਸਾਰਾ ਕੁਝ ਆਪਣਾ ਹੀ ਓਰੀਜਨਲ ਕੰਟੈਂਟ ਸੀ, ਪਰ ਫਿਰ ਵੀ ਇਹ ਹੋ ਗਿਆ। ਉਹਦੇ ਵਿੱਚ ਮੈਂ ਗਲਤੀ ਕੀ ਕੀਤੀ? ਮੈਂ ਗਲਤੀ ਕੀਤੀ ਕਿ ਮੈਂ ਜਿੱਦਾਂ ਬੋਲ ਕੇ ਕੋਈ ਵੀਡੀਓ ਬਣਾਉਂਦਾ ਸੀਗਾ, ਕਿਸੇ ਮੁੱਦੇ ਤੇ ਵੀਡੀਓ ਬਣਾਉਂਦਾ ਸੀ, ਕੋਈ ਗੱਲ ਕਰਦਾ ਸੀ, ਤੇ ਹੁੰਦਾ ਕੀ ਸੀਗਾ ਕਿ ਮੈਂ ਉਹ ਵੀਡੀਓ ਵਿੱਚੋਂ ਕਿਸੇ ਨਾ ਕਿਸੇ ਦਾ ਕਲਿੱਪ ਲੈ ਲੈਂਦਾ ਸੀਗਾ। ਜਿੱਦਾਂ ਫੇਸਬੁੱਕ ਤੇ ਵੀਡੀਓ ਦੇਖੀ ਜਾਂ ਟਿਕਟੋਕ ਤੇ ਵੀਡੀਓ ਦੇਖੀ, ਮੈਂ ਉਹਨਾਂ ਦਾ ਕਲਿੱਪ ਯੂਜ਼ ਕਰ ਲੈਂਦਾ ਸੀਗਾ ਵਿੱਚ, ਜਾਂ ਫੋਟੋ ਲੈ ਲੈਣੀ ਜਾਂ ਛੋਟਾ ਮੋਟਾ ਵੀਡੀਓ ਦਾ ਕਲਿੱਪ ਲੈ ਲੈਣਾ, ਤੇ ਮੈਂ ਉਹਦੇ ਤੇ ਗੱਲ ਕਰ ਦਿੰਦਾ ਹੁੰਦਾ ਸੀਗਾ ਵੀ ਆਹ ਚੀਜ਼ ਹੋਈ ਆ, ਇਹ ਤਾਂ ਇੱਦਾਂ ਹੋਣੀ ਚਾਹੀਦੀ ਆ, ਕੁਛ ਵੀ ਆ, ਮੈਂ ਕਿਸੇ ਦਾ ਕਲਿੱਪ ਯੂਜ਼ ਕਰ ਲੈਂਦਾ ਸੀਗਾ ਵਿੱਚ ਵੀਡੀਓ ਦੇ। ਤੇ ਮੈਨੂੰ ਲੱਗਦਾ ਕਿ ਸ਼ਾਇਦ ਮੇਰੇ ਨਾਲ ਤਾਂ ਹੀ ਇੱਦਾਂ ਹੋਇਆ, ਮੇਰਾ ਮੋਨੋਟਾਈਜ਼ ਹੋਇਆ ਚੈਨਲ YouTube ਨੇ ਬੰਦ ਕਰ ਦਿੱਤਾ। ਤਾਂ ਹੀ ਮੈਂ ਕਹਿੰਦਾ ਵੀ ਤੁਸੀਂ ਇਹ ਗਲਤੀ ਨਾ ਕਰਿਓ। ਨਾ ਹੀ ਜਦੋਂ ਤੁਸੀਂ, ਆਪਾਂ ਕੀ ਕਰਦੇ ਹਾਂ, ਟਿਕਟੋਕ ਜਾਂ ਇੰਸਟਾਗ੍ਰਾਮ ਦੇ ਉੱਤੇ ਸ਼ਾਰਟਸ ਵੀਡੀਓ ਦੇਖਦੇ ਹਾਂ, ਰੀਲਸ ਦੇਖਦੇ ਹਾਂ, ਆਪਾਂ ਨੂੰ ਰੀਲ ਚੰਗੀ ਲੱਗਦੀ ਆ, ਆਪਾਂ ਡਾਊਨਲੋਡ ਕਰਕੇ ਆਪਣੇ YouTube channel ਤੇ ਪਾ ਦਿੰਦੇ ਹਾਂ। ਉਹ ਵੀ ਗਲਤੀ ਨਹੀਂ ਕਰਨੀ ਹੈਗੀ। ਹਾਂ, ਕਾਪੀਰਾਈਟ ਜਿਹੜਾ ਹੁੰਦਾ ਨਾ, ਕਾਪੀਰਾਈਟ ਕਈ ਵਾਰ ਨਹੀਂ ਆਉਂਦਾ, ਬਹੁਤ ਟਾਈਮ ਨਹੀਂ ਆਉਂਦਾ, ਕਈ ਵਾਰ ਸਾਲ ਸਾਲ ਬਾਅਦ ਆ ਜਾ ਕੇ ਕਾਪੀਰਾਈਟ ਆ ਜਾਂਦਾ।
ਕਾਪੀਰਾਈਟ ਦਾ ਐਡਾ ਇਸ਼ੂ ਨਹੀਂ ਹੁੰਦਾ, ਉਹ ਤੁਸੀਂ ਉਹਨੂੰ ਕਲੇਮ ਕਰਕੇ ਤੁਸੀਂ ਕਰ ਸਕਦੇ ਹੋ ਸਹੀ, ਪਰ ਜਿਹੜਾ Reused Content ਦਾ ਹੋ ਜਾਂਦਾ ਨਾ, ਉਹ ਮੁੜ ਕੇ ਸਹੀ ਨਹੀਂ ਹੁੰਦਾ ਛੇਤੀ। ਹੁਣ ਮੇਰਾ ਹੋਇਆ ਨਹੀਂ, ਮੇਰਾ ਚੈਨਲ ਜ਼ੀਰੋ ਕਰ ਦਿੱਤਾ YouTube ਨੇ, ਤੇ ਹੁਣ ਪਤਾ ਨਹੀਂ ਅੱਗੇ ਚੱਲ ਕੇ ਕੀ ਹੋਣਾ, ਕਿਉਂਕਿ ਮੈਨੂੰ ਸਾਰੀ ਕੈਟਾਗਰੀ ਦੁਬਾਰਾ ਕੰਪਲੀਟ ਕਰਨੀ ਪੈਣੀ। ਤੁਹਾਨੂੰ ਪਤਾ ਕਿ YouTube ਦੇ ਉੱਤੇ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟਾ ਵਾਚ ਟਾਈਮ ਚਾਹੀਦਾ ਹੁੰਦਾ। ਚਲੋ ਸਬਸਕ੍ਰਾਈਬਰ ਤਾਂ ਹੈਗੇ ਆ, ਪਰ ਚਾਰ ਹਜ਼ਾਰ ਜਿਹੜਾ ਵਾਚ ਟਾਈਮ ਆ ਮੇਰਾ ਉਹਨਾਂ ਨੇ ਜ਼ੀਰੋ ਕਰ ਦਿੱਤਾ ਵੀ ਤੂੰ ਦੁਬਾਰਾ ਤੋਂ ਇਹਨੂੰ ਕਰ। ਇਹ ਚੱਕਰ ਪੈਂਦਾ ਆ। ਫਿਰ ਸਾਰੀ ਮਿਹਨਤ ਜਿਹੜੀ ਆ ਆਪਣੀ ਉਹ ਖਰਾਬ ਹੋ ਜਾਂਦੀ ਜਿਹਨੇ ਬੰਦੇ ਨੇ ਪਹਿਲਾਂ ਕੀਤੀ ਹੁੰਦੀ ਆ। ਵੀ ਮੈਂ ਇਹ ਗਲਤੀ ਕੀਤੀ ਕਿ ਮੈਂ ਮੈਨੂੰ ਲੱਗਦਾ ਹੁੰਦਾ ਸੀਗਾ ਯਾਰ ਆਹ ਚੀਜ਼ ਗਲਤ ਹੋ ਰਹੀ ਆ। ਜਦੋਂ ਮੈਂ ਫੇਸਬੁੱਕ 'ਤੇ ਵੀਡੀਓ ਦੇਖਣੀ ਆ ਜਾਂ ਕਿਤੇ ਵੀ ਵੀਡੀਓ ਦੇਖਣੀ ਆ, ਮੈਨੂੰ ਲੱਗਣਾ ਯਾਰ ਆਹ ਚੀਜ਼ ਗਲਤ ਹੈ ਤੇ ਬੋਲਣਾ ਚਾਹੀਦਾ। ਮੈਂ ਬੋਲ ਦਿੰਦਾ ਸੀਗਾ, ਮੈਂ ਉਹ ਤੋਂ ਕਲਿੱਪ ਚੱਕਣਾ, ਉਹ ਕਲਿੱਪ ਦੇ ਉੱਤੇ ਆਧਾਰ ਦੇ ਉੱਤੇ ਗੱਲ ਕਰ ਦੇਣੀ। ਪਰ ਉਹਦਾ ਹੁਣ <laughs> ਯਾਨੀ ਕਿ ਮੈਨੂੰ ਖਮਿਆਜਾ ਜਿਹੜਾ ਭੁਗਤਣਾ ਪਿਆ ਤੇ ਮੇਰਾ ਚੈਨਲ ਖਰਾਬ ਹੋ ਗਿਆ। ਤੇ ਹੁਣ ਮੈਂ ਕਾਫੀ ਸਮੇਂ ਤੋਂ ਮੈਂ ਵੀਡੀਓ ਹੀ ਨਹੀਂ ਪਾਈ, ਕਿਉਂਕਿ ਬੰਦਾ ਸੋਚਦਾ ਯਾਰ ਹੁਣ ਕੀ ਕਰਾਂ ਇੱਥੇ ਮਿਹਨਤ ਕਰਕੇ, ਛੱਡੋ ਪਰੇ। ਮੈਂ ਫੇਸਬੁੱਕ ਦੇ ਉੱਪਰ ਜਾਂ ਇੱਕ ਹੋਰ ਚੈਨਲ ਸਾਡਾ ਹੈਗਾ ਸੀ, ਉੱਤੇ ਆਪਣੇ ਵਲੋਗ ਪਾਈ ਜਾਂਦੇ ਆ। ਮੈਂ ਇਸ ਚੈਨਲ 'ਤੇ ਕੰਮ ਹੀ ਕਰਨਾ ਬੰਦ ਕਰ ਦਿੱਤਾ ਸੀਗਾ। ਤੇ ਹੁਣ ਮੈਂ ਦੁਬਾਰਾ ਅੱਜ ਹੀ ਮੇਰੇ ਦਿਮਾਗ 'ਚ ਇਹ ਗੱਲ ਆਈ ਤੁਰੇ ਜਾਂਦੇ ਤੇ, ਮੈਂ ਸੈਰ 'ਤੇ ਸਵੇਰੇ ਸਵੇਰੇ ਨਿਕਲਿਆ ਤੇ ਮੈਂ ਯਾਰ ਮੈਂ ਗਲਤੀ ਕੀਤੀ ਆ, ਹੋ ਸਕਦਾ ਕੋਈ ਹੋਰ ਵੀ ਇਹੋ ਜਿਹੀ ਗਲਤੀ ਕਰ ਰਿਹਾ ਹੋਵੇ। ਇੱਕ ਚੀਜ਼ ਹੋਰ ਬੜੀ ਧਿਆਨ ਨਾਲ ਰੱਖਣ ਵਾਲੀ ਗੱਲ ਆ, ਤੁਸੀਂ ਜਦੋਂ ਵੀ ਆਪਣਾ ਚੈਨਲ ਮੋਨੋਟਾਈਜ਼ ਕਰਾਉਣਾ ਆ ਨਾ, ਆਪਣਾ ਭੇਜਣਾ ਹੈ YouTube ਨੂੰ, ਤੁਹਾਡੇ ਹਜ਼ਾਰ ਹੋ ਗਿਆ ਸਬਸਕ੍ਰਾਈਬਰ ਹੋ ਗਿਆ, ਚਾਰ ਹਜ਼ਾਰ ਘੰਟਾ ਵਾਚ ਟਾਈਮ ਵੀ ਕੰਪਲੀਟ ਹੋ ਗਿਆ, ਤੁਸੀਂ ਭੇ ਆਪਾਂ ਕਰਦੇ ਜੋ ਦੇਖਿਆ ਕੰਪਲੀਟ ਹੋ ਗਿਆ, ਉਸੇ ਵੇਲੇ ਆਪਾਂ ਅਪਲਾਈ ਕਰ ਦਿੰਦੇ ਆ। ਕਦੇ ਵੀ ਇਹ ਗਲਤੀ ਨਹੀਂ ਕਰਨੀ ਹੈਗੀ। ਤੁਸੀਂ ਕੀ ਕਰਨਾ ਹੈ ਕਿ ਆਪਣੀਆਂ ਸਾਰੀਆਂ ਵੀਡੀਓ ਚੈੱਕ ਕਰਨੀਆਂ ਆ, ਕਿਸੇ ਦੇ ਕੋਈ ਕਾਪੀਰਾਈਟ ਜਾਂ ਤੁਸੀਂ ਕਿਸੇ ਵੀਡੀਓ ਦੇ ਵਿੱਚ ਕਿਸੇ ਦਾ ਕੰਟੈਂਟ ਤਾਂ ਨਹੀਂ ਯੂਜ਼ ਕੀਤਾ ਹੋਇਆ, ਚਾਹੇ ਉਹ ਸ਼ਾਰਟਸ ਵੀਡੀਓ ਹੋਣ ਚਾਹੇ ਲੌਂਗ ਵੀਡੀਓ ਆ, ਇਹ ਦੇਖਣਾ ਤੁਸੀਂ ਕਿਸੇ ਦਾ ਕਲਿੱਪ ਨਾ ਯੂਜ਼ ਕੀਤਾ ਹੋਵੇ, ਵਿੱਚ ਕੋਈ ਇਹੋ ਜਿਹਾ ਮਿਊਜ਼ਿਕ ਨਾ ਯੂਜ਼ ਕੀਤਾ ਹੋਵੇ ਜਿਹੜਾ ਤੁਸੀਂ ਕਿਤੋਂ ਚੱਕ ਕੇ ਉੱਦਾਂ ਹੀ ਲਾਤਾ ਹੋਵੇ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਬਹੁਤ ਬੰਦੇ ਇਹ ਗਲਤੀ ਕਰ ਰਹੇ ਆ ਤੇ ਮੈਂ ਵੀ ਕੀਤੀ ਆ, ਤੇ ਮੈਂ ਕੀਤੀ, ਮੈਂ ਸੋਚਿਆ ਹੋਰ ਵੀ ਕਰਦੇ ਹੋਣੇ ਆ। ਤੇ ਮੈਂ ਮਿਊਜ਼ਿਕ ਤਾਂ ਨਹੀਂ ਕਦੇ ਕਦੇ ਕਿਸੇ ਦਾ ਕੀਤਾ ਸੀਗਾ, ਮਿਊਜ਼ਿਕ ਮੈਂ ਹਮੇਸ਼ਾ ਆਪਣਾ ਹੀ ਯੂਜ਼ ਕਰਦਾ ਸੀ, ਮਿਊਜ਼ਿਕ ਮੇਰਾ ਹੀ ਹੁੰਦਾ ਸੀਗਾ ਹਮੇਸ਼ਾ। ਤੇ ਪਤਾ ਨਹੀਂ ਇਹ ਸਾਰਾ ਕੁਛ ਕਿੱਦਾਂ ਹੋ ਗਿਆ। ਤੇ YouTube ਅੱਗੇ ਨਾਲੋਂ ਬਹੁਤ ਜ਼ਿਆਦਾ ਸਟ੍ਰਿਕਟ ਆ ਹੁਣ, ਹੁਣ ਨਹੀਂ ਅੱਗੇ ਵਾਂਗ ਕਰ ਰਿਹਾ ਹੈਗਾ। ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਓ। ਤੇ ਜੇ ਵੀਡੀਓ ਤੁਹਾਨੂੰ ਇਨਫੋਰਮੇਸ਼ਨ ਮੇਰੀ ਛੋਟੀ ਜਿਹੀ ਚੰਗੀ ਲੱਗੀ ਤਾਂ ਜ਼ਰੂਰ ਅੱਗੇ ਵੀ ਸਾਂਝੀ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣਾ ਤੁਸੀਂ ਸੁਝਾਅ ਵੀ ਦੇ ਸਕਦੇ ਆ। ਜੇ ਕੁਛ ਹੋਰ ਵੀ ਤੁਸੀਂ ਪੁੱਛਣਾ ਜਾਣਕਾਰੀ ਚਾਹੁੰਦੇ ਆ, ਕਮੈਂਟ ਕਰ ਦਿਓ, ਆਪਾਂ ਉਹਦੇ ਬਾਰੇ ਵੀ ਵੀਡੀਓ ਕਰ ਦਿਆਂਗੇ। ਤੇ ਹੁਣ ਕੋਸ਼ਿਸ਼ ਕਰਾਂਗੇ ਕਿ ਹਰ ਸੰਡੇ ਦੀ ਸੰਡੇ ਤੁਹਾਨੂੰ ਵੀਡੀਓ ਮਿਲੇ। ਤੇ ਬਾਕੀ ਹੋਰ ਵੀ ਇੱਕ ਦੋ ਗੱਲਾਂ ਕਰਨੀਆਂ ਆ ਤਾਂ ਆਪਾਂ ਫੇਰ ਕਰਾਂਗੇ, ਕਿਉਂਕਿ ਹੁਣ ਆਪਣੇ ਚੈਨਲ ਦੇ ਉੱਤੇ ਨਾ ਕੋਈ ਲਾਈਵ ਦੇਖ ਰਿਹਾ ਆ, ਕੁਛ ਨਹੀਂ ਹੈਗਾ ਇੱਦਾਂ ਦਾ। ਤੇ ਬਾਅਦ ਵਿੱਚ ਜਿਹੜੇ ਦੇਖਣਗੇ ਤੁਸੀਂ ਆਪਣਾ ਕਮੈਂਟ ਕਰਿਓ, ਤੁਹਾਡੇ ਚੈਨਲ 'ਤੇ ਕੋਈ ਪ੍ਰੋਬਲਮ ਹੈਗੀ ਆ ਜਾਂ ਕੁਛ ਵੀ ਹੈਗਾ ਆ, ਆਪਾਂ ਵੀਡੀਓ ਕਰਾਂਗੇ, ਫਿਰ ਆਪਾਂ ਸਾਰੀ ਗੱਲਬਾਤ ਬੰਦਾ ਕਰ ਲੈਂਦਾ ਨਾ। ਸਹੀ ਆ ਜੀ, ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਹੋ ਸਕਦਾ ਕਿ ਸੰਡੇ ਦੀ ਸੰਡੇ ਆਪਾਂ ਹੁਣ ਵੀਡੀਓ ਅਪਲੋਡ ਕਰਿਆ ਕਰਨੀ ਆ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।